ਜਦੋਂ ਵੀ ਕਿਸੇ ਸਿਖਰ ਤੇ ਪਹੁੰਚੇ ਹੋਏ ਸ਼ਖਸ ਦੀ ਜ਼ਿੰਦਗੀ ਦੇ ਵਿੱਚ ਦੁੱਖਾਂ ਦਾ ਪਹਾੜ ਟੁੱਟਦਾ ਹੈ, ਤਾਂ ਸਿਰਫ ਉਹ ਨਹੀਂ, ਪੂਰਾ ਸਮਾਜ, ਉਹਨਾਂ ਦੇ ਫੈਨਸ ਵੀ ਹਿਲ ਜਾਂਦੇ ਨੇ। ਪਦਮ ਸ਼੍ਰੀ ਹੰਸਰਾਜ ਹੰਸ, ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਇੱਕ ਵੱਡਾ ਨਾਂ, ਅੱਜ ਆਪਣੀ ਜ਼ਿੰਦਗੀ ਦੇ ਸਭ ਤੋਂ ਦੁਖਦਾਈ ਪਲਾਂ ਚੋਂ ਗੁਜ਼ਰ ਰਹੇ ਨੇ। ਉਹਨਾਂ ਦੀ ਧਰਮ ਪਤਨੀ ਅੱਜ ਅੰਤਿਮ ਵਿਦਾਈ ਉਹਨਾਂ ਨੂੰ ਦਿੱਤੀ ਗਈ ਹੈ। ਅੰਤਿਮ ਸੰਸਕਾਰ ਹੰਸਰਾਜ ਹੰਸ ਦੇ ਜੱਦੀ ਪਿੰਡ ਦੇ ਵਿੱਚ ਕੀਤਾ ਗਿਆ। ਉਹਨਾਂ ਦੇ ਪੁੱਤਰ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਗਾਇਕ ਅਤੇ ਅਦਾਕਾਰ ਯੁਵਰਾਜ ਹੰਸ ਅਤੇ ਨਵਰਾਜ ਹੰਸ ਨੇ ਮੁਖਅਗਨੀ ਉਹਨਾਂ ਨੂੰ ਦਿੱਤੇ। ਇਸ ਮੌਕੇ ਬਾਲੀਵੁੱਡ, ਕ੍ਰਿਕਟ ਅਤੇ ਸਿਆਸਤ ਦੀਆਂ ਕਈ ਚਮਕਦਾਰ ਹਸਤੀਆਂ ਉਹਨਾਂ ਦੇ ਦੁੱਖ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚੀਆਂ ਨੇ। ਸ਼ਿਖਰ ਧਵਨ, ਸੁਸ਼ੀਲ ਰਿੰਕੂ ਅਤੇ ਕਈ ਹੋਰ ਵੱਡੀਆਂ ਹਸਤੀਆਂ ਵੀ ਪਰਿਵਾਰ ਦੇ ਨਾਲ ਸੰਵੇਦਨਾ ਪ੍ਰਗਟ ਕਰਨ ਦੇ ਲਈ ਉੱਥੇ ਮੌਜੂਦ ਰਹੀਆਂ। ਹੰਸਰਾਜ ਹੰਸ, ਜੋ ਹਮੇਸ਼ਾ ਆਪਣੇ ਸ਼ਬਦਾਂ, ਆਪਣੇ ਗੀਤਾਂ, ਆਪਣੇ ਰਾਗਾਂ ਦੇ ਨਾਲ ਲੋਕਾਂ ਦੇ ਦਿਲਾਂ ਨੂੰ ਛੂਹ ਲੈਂਦੇ ਨੇ, ਅੱਜ ਖਾਮੋਸ਼ ਨੇ। ਉਹਨਾਂ ਦੀ ਖਾਮੋਸ਼ੀ ਬਹੁਤ ਕੁਝ ਕਹਿ ਰਹੀ ਹੈ। ਇੱਕ ਉਜੜੇ ਹੋਏ ਦਿਲ ਦੀ ਆਵਾਜ਼, ਇੱਕ ਸਾਥੀ ਨੂੰ ਹਮੇਸ਼ਾ ਦੇ ਲਈ ਖੋਣ ਦੀ ਤਕਲੀਫ, ਇੱਕ ਪਿਆਰ ਜੋ ਸਿਰਫ ਹੁਣ ਯਾਦਾਂ ਦੇ ਵਿੱਚ ਰਹਿ ਜਾਵੇਗਾ।